ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਤੇ ਅੱਜ ਮੌਸਮ ਬਹੁਤ ਸੋਹਣਾ ਹੋਇਆ ਹੋਇਆ, ਇੰਨਾ ਸੋਹਣਾ ਹੈ, ਬਾਹਰ ਹਨੇਰਾ ਹੀ ਹਨੇਰਾ ਹੋਇਆ ਹੋਇਆ, ਮੀਂਹ ਆਉਣਾ, ਮਤਲਬ ਮੀਂਹ ਵਾਲਾ ਹੋਇਆ ਪਿਆ, ਪੂਰਾ ਤਕੜਾ ਮੀਂਹ ਆਊਗਾ ਜ਼ੋਰ ਦੀ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਆਜੋ ਜੀ। ਦੇਖੋ ਜੀ ਬਾਹਰ ਬੱਦਲ ਬਾਈ, ਪੂਰਾ ਬੱਦਲ ਹੋਇਆ ਪਿਆ ਕਾਲਾ। ਦੇਖੋ ਦੇਖੋ ਜੀ ਚਾਰੋਂ ਸਾਈਡਾਂ ਤੋਂ ਦੇਖੋ ਹਵਾ ਚੱਲਦੀ ਇੰਨੀ ਠੰਡੀ ਠੰਡੀ ਹਵਾ। ਦੇਖੋ ਲੋਕੀ ਖੇਤਾਂ ਨੂੰ ਜਾਈ ਜਾਂਦੇ ਆ, ਖੇਤਾਂ ਨੂੰ ਆਈ ਜਾਂਦੇ ਆ। ਬਹੁਤ ਵਧੀਆ ਫਾਇਦਾ ਹੈਗਾ ਇਸ ਮੀਂਹ ਦਾ, ਬਹੁਤ ਸੋਹਣਾ ਕੀਤਾ ਰੱਬ ਨੇ ਮੀਂਹ ਪਾ ਕੇ, ਕਿਉਂਕਿ ਲੋਕ ਵਿਚਾਰੇ ਝੋਨੇ ਲਾਉਂਦੇ ਆ ਜਿਹੜੇ ਲੋਕ, ਅਤੇ ਫਿਰ ਉਹਨਾਂ ਦੇ ਵੀ ਉਹਨਾਂ ਦੇ ਝੋਨੇ ਆ ਚੱਲ ਪੈਣਗੇ। ਜੀਰੀ ਲਾਉਂਦੇ ਆ ਜਿਹੜੇ, ਉਹਨਾਂ ਦੀ ਜੀਰੀ ਆ ਜਿਹੜੀ ਚੱਲ ਪਊਗੀ। ਦੇਖੋ ਤੁਸੀਂ ਬਾਹਰਲੀ ਸਾਈਡ, ਘਰ ਤੋਂ ਬਾਹਰਲੀ ਸਾਈਡ ਦਾ ਵਿਊ ਦੇਖੋ। ਠੀਕ ਹੈ ਜੀ।
ਲਓ ਜੀ, ਮੈਂ ਇੱਥੇ ਬਾਹਰਲੀ ਸਾਈਡ ਆ ਗਈ ਸੀ ਵਿਹੜੇ ਵਿੱਚ। ਵਿਹੜੇ ਤੋਂ ਮੈਂ ਚਾਰੋਂ ਸਾਈਡਾਂ ਤੋਂ ਦਿਖਾਉਂਦੀ ਹਾਂ ਤੁਹਾਨੂੰ ਕਿੰਨੀ ਬੱਦਲਵਾਈ ਹੋਈ ਪਈ ਆ। ਪੂਰਾ ਬੱਦਲ ਛਾਇਆ ਹੋਇਆ ਅਤੇ ਪੂਰਾ ਜ਼ੋਰ ਦੀ ਮੀਂਹ ਆਇਆ ਫਿਰ ਉਸ ਦਿਨ। ਫਿਰ ਮੈਂ ਰੋਟੀ ਖਾਣ ਤੋਂ ਪਹਿਲਾਂ ਮੈਂ ਕਿਹਾ ਬਾਹਰ ਦਾ ਵਿਊ ਚੈੱਕ ਕਰ ਲਈਏ, ਫਿਰ ਮੈਂ ਉਸ ਤੋਂ ਬਾਅਦ ਰੋਟੀ ਖਾਧੀ।
ਲਓ ਜੀ, ਤੁਸੀਂ ਰੋਟੀ ਖਾ ਲਓ। ਇਹ ਚਟਨੀ ਹੈ, ਚਟਨੀ ਦੇ ਉੱਤੇ ਮਲਾਈ ਰੱਖੀ ਹੋਈ ਹੈ, ਨਾਲ ਬੰਗਾ ਕੱਟਿਆ ਹੋਇਆ, ਖੀਰਾ। ਇਹ ਆਪਣੀ ਕੱਦੂ ਦੀ ਸਬਜ਼ੀ ਹੈ, ਨਾਲ ਲੱਸੀ ਰੱਖੀ ਹੋਈ ਹੈ। ਤੁਸੀਂ ਵੀ ਖਾਓ ਤੇ ਮੈਂ ਵੀ ਖਾਂਦੀ ਹਾਂ ਜੀ। ਠੀਕ ਹੈ ਜੀ। ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਲਓ ਜੀ, ਆਪਾਂ ਖਾ ਲਈਏ ਹੁਣ ਰੋਟੀ। ਰੋਟੀ ਖਾਣੀ ਹੈ ਮੈਂ ਨਹਾ ਕੇ, ਨਹਾ ਕੇ ਵਧੀਆ ਰਹਿੰਦਾ, ਰੋਟੀ ਖਾਧੀ ਜਾਂਦੀ ਹੈ, ਵਧੀਆ ਲੱਗਦਾ। ਫਿਰ ਰੋਟੀ ਤੋਂ ਮਗਰੋਂ ਕਿੰਨੀ ਦੇਰ ਨਹਾਤਾ ਨਹੀਂ ਜਾਂਦਾ। ਤੇ ਇਹ ਦੇਖੋ ਨਾਲ ਕੱਦੂ ਦੀ ਸਬਜ਼ੀ ਆ, ਨਾਲ ਬੰਗਾ ਤੇ ਨਾਲ ਹੈਗੀ ਆ ਕੁੰਡੇ ਦੀ ਚਟਨੀ ਤੇ ਮੱਖ ਉੱਤੇ ਮਲਾਈ, ਦੁੱਧ ਦੀ ਮਲਾਈ। ਬਹੁਤ ਸਵਾਦ ਬਣੀ ਆ। ਲਓ ਜੀ, ਤੁਸੀਂ ਵੀ ਖਾਓ ਤੇ ਮੈਂ ਵੀ ਖਾਂਦੀ ਹਾਂ। ਲਓ ਜੀ, ਫਾਈਨਲੀ ਮੀਂਹ ਆ ਚੁੱਕਿਆ। ਦੇਖੋ, ਸ਼ੁਕਰ ਆ ਮੀਂਹ ਆਇਆ, ਠੰਡ ਹੋਊਗੀ, ਜੀਰੀ ਵੀ ਵਧੀਆ ਉੱਗ ਜੂਗੀ, ਜੀਰੀ ਲਾਉਣ ਵਾਲਿਆਂ ਨੂੰ ਵੀ ਸੌਖਾ ਅਤੇ ਠੰਡ ਨਾਲ ਮੌਸਮ ਵੀ ਠੰਡਾ ਹੋ ਜੂਗਾ। ਅੱਗ ਭਰਾ ਰੱਖੀ ਸੀਗੀ ਰੱਬ ਨੇ, ਇੰਨੀ ਗਰਮੀ ਕਰ ਰੱਖੀ ਸੀਗੀ, ਇੰਨੀ ਜ਼ਿਆਦੇ, ਬਹੁਤ ਜ਼ਿਆਦੇ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਸੋਹਣਾ ਸਾਡੇ ਵੱਲ ਆਇਆ। ਤੁਹਾਡੇ ਵੱਲ ਕਿੰਨਾ ਕੁ ਆਇਆ ਆਇਆ ਜਾਂ ਨਹੀਂ ਆਇਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਐਂ ਲੱਗਦਾ ਵੀ ਬਾਹਰ ਬੈਠ ਕੇ ਇੱਕ ਕੱਪ ਕੌਫੀ ਦਾ ਜਾਂ ਇੱਕ ਕੱਪ ਚਾਹ ਦਾ ਹੋਵੇ, ਹੈ ਨਾ, ਕਿੰਨੀ ਵਧੀਆ ਲੱਗੇ। ਇਹ ਦੇਖੋ ਕਿੰਨੇ ਸੋਹਣੇ ਫੁੱਲ।
ਦੇਖੋ ਮੀਂਹ ਤੁਸੀਂ ਦੇਖੋ ਕਿੰਨੀ ਸੋਹਣੇ ਲੱਗਦੇ ਆ ਤੇ ਮਸਾਂ ਹੀ ਮੀਂਹ ਆਇਆ ਕਿਤੇ, ਅੱਖਾਂ ਪੱਕ ਗਈਆਂ ਸੀ ਦੇਖਦਿਆਂ ਦੀਆਂ। ਰੋਜ਼ ਬੱਦਲਵਾਈ ਕਰਕੇ ਵਾਪਸ ਮੁੜ ਜਾਂਦੀ ਸੀ, ਬੱਦਲਵਾਈ ਹੋ ਕੇ ਵਾਪਸ ਮੁੜ ਜਾਂਦੀ ਸੀ, ਪਰ ਅੱਜ ਤਾਂ ਫਿਰ ਮੀਂਹ ਆ ਹੀ ਗਿਆ। ਰੰਗ ਹੀ ਲਾ ਤੇ ਰੱਬ ਨੇ, ਤੇਰੇ ਰੰਗ ਨਿਆਰੇ ਦਾਤਿਆ, ਐਂ ਤਾਂ ਕਹਿੰਦੇ ਹੁੰਦੇ ਆ। ਦੇਖੋ ਤੁਹਾਨੂੰ ਦਿਖਦਾ ਹੋਣਾ ਹੈ ਨਾ, ਦੇਖੋ ਪੂਰਾ ਜ਼ੋਰ ਦੀ ਮੀਂਹ ਆ ਜੇ ਹੁਣ ਤਾਂ ਫਸਲਾਂ ਨੂੰ ਫਾਇਦਾ ਹੀ ਫਾਇਦਾ, ਕਿਸੇ ਨੂੰ ਕੋਈ ਨੁਕਸਾਨ ਵੀ ਹੈ ਨਹੀਂਗਾ। ਦੇਖੋ ਪੂਰਾ ਜ਼ੋਰ ਦੀ ਮੀਂਹ ਆ ਰਿਹਾ ਹੈ ਨਾ। ਪਿੰਡਾਂ 'ਚ ਕਿੰਨਾ ਸੋਹਣਾ ਮੌਸਮ ਹੁੰਦਾ, ਕਿੰਨਾ ਸੋਹਣਾ ਮਾਹੌਲ ਹੁੰਦਾ ਅਤੇ ਸ਼ਹਿਰਾਂ 'ਚ ਵੀ ਚਲੋ ਹੁੰਦਾ, ਬਟ ਬਟ ਸ਼ਹਿਰਾਂ 'ਚ ਘਰ ਛੋਟੇ ਹੁੰਦੇ ਆ, ਵਿਹੜੇ ਨਹੀਂ ਹੁੰਦੇ ਅਤੇ ਬਾਹਰ ਆ ਜਿਹੜੇ ਲੋਕ ਵਿਚਾਰੇ ਉਹ ਤਾਂ ਇਹਨਾਂ ਚੀਜ਼ਾਂ ਨੂੰ ਮਿਸ ਕਰਦੇ ਆ ਹੈ ਨਾ, ਵੀ ਕਿਤੇ ਹੀ ਗਈਆਂ ਇਹ ਚੀਜ਼ਾਂ, ਕਿਤੇ ਗਵਾਚ ਹੀ ਗਈਆਂ।
ਲਓ ਜੀ, ਮੀਂਹ ਆ ਜਿਹੜਾ ਉਸ ਤੋਂ ਬਾਅਦ ਬਹੁਤ ਜ਼ਿਆਦਾ ਤੇਜ਼ ਹੋ ਗਿਆ ਸੀ, ਜ਼ੋਰ ਜ਼ੋਰ ਦੀ ਮੀਂਹ ਆਇਆ। ਮੀਂਹ ਬਹੁਤ ਝੱਖੜ ਝੋਲੇ ਵਾਲਾ ਸੀਗਾ, ਝਖੇੜੇ ਦਾ ਮੀਂਹ ਸੀਗਾ। ਸਾਡਾ ਅਸ਼ੋਕਾ ਟਰੀ ਦਾ ਪੌਦਾ ਵੀ ਟੇਢਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਇੰਨਾ ਮੀਂਹ ਸੀ ਅਤੇ ਚਾਰਾਂ ਸਾਈਡਾਂ 'ਤੇ ਐਂ ਲੱਗਦਾ ਸੀ ਜਿਵੇਂ ਧੁੰਦ ਪਈ ਹੋਈ ਹੋਵੇ। ਅਤੇ ਅਸ਼ੋਕਾ ਟਰੀ ਦੇ ਪੌਦੇ 'ਤੇ ਚਿੜੀਆਂ ਨੇ ਆਲ੍ਹਣਾ ਪਾਇਆ ਸੀ, ਉਹਨਾਂ ਵਿੱਚ ਉਹਨਾਂ ਦੇ ਤਿੰਨ ਬੱਚੇ ਸੀ ਅਤੇ ਉਹ ਵੀ ਡਿੱਗ ਗਿਆ। ਜਿਹੜਾ ਸੁਬਾਹ ਉੱਠ ਕੇ ਮੈਂ ਦੇਖਿਆ ਜਦੋਂ, ਉਹਦੇ ਵਿੱਚੋਂ ਦੋ ਬੱਚੇ ਤਾਂ ਅਸੀਂ ਬਚਾ ਲਏ, ਇੱਕ ਬੱਚਾ ਮਰ ਗਿਆ ਸੀ ਵਿਚਾਰਾ। ਅਤੇ ਇੱਦਾਂ ਮੀਂਹ ਆਇਆ। ਅਤੇ ਮੇਰੇ ਚੈਨਲ 'ਤੇ ਤੁਹਾਨੂੰ ਹਮੇਸ਼ਾ ਪਿੰਡਾਂ ਦੇ ਰਿਲੇਟਡ ਹੀ ਵੀਡੀਓਜ਼ ਮਿਲਣਗੀਆਂ। ਪਲੀਜ਼ ਮੇਰੇ ਚੈਨਲ 'ਤੇ ਇਕੱਲਾ ਵਿਊ ਦੇ ਕੇ ਨਾ ਜਾਇਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤੁਹਾਡੇ ਸਪੋਰਟ ਦੀ ਮੈਨੂੰ ਲੋੜ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ Sat Shri Akal, ਬਾਏ ਬਾਏ ਜੀ।